ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ life farming ਚੈਨਲ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਜਿਹੜੀ ਆਪਾਂ ਅੱਜ ਦੇ ਹਫਤਾ ਕੁ ਪਹਿਲਾਂ ਸੋਲਾਂ ਬਾਨਵੇਂ basmati ਵੈਰਾਈਟੀ ਟਰਾਂਸਪਲਾਂਟ ਕੀਤੀ ਸੀ। ਇਹ ਲਗਭਗ ਸੱਤਾਂ ਕੁ ਦਿਨਾਂ ਦੀ ਹੋ ਚੁੱਕੀ ਹੈ ਤੇ ਅੱਜ ਇਹਨੂੰ ਪਹਿਲੀ ਖਾਦ ਪਾ ਰਹੇ ਹਾਂ ਤੇ ਦੋ ਖਾਦਾਂ ਪਾ ਰਹੇ ਹਾਂ ਜੀ, ਇੱਕ ਪਟਾਸ ਤੇ ਇੱਕ ਸੁਪਰ। ਤੇ ਤੁਸੀਂ ਵੇਖ ਸਕਦੇ ਹੋ ਪਟ- ਜਿਹੜੀ ਆ ਪਟਾਸ ਆ ਉਹ ਦਾਣੇਦਾਰ ਸੀ ਤੇ ਪਾਣੀ ਦੇ ਵਿੱਚ ਪਾਈ ਸੀ ਤੇ ਇਹ ਖੁਰ ਗਈ ਹੈ। ਤੇ ਇਹ ਸੋਲਾਂ ਬਾਨਵੇਂ ਵੈਰਾਈਟੀ ਹੈ ਜੀ, ਪਹਿਲੀ ਪਾਈ ਹੈ। ਤੇ ਪਹਿਲਾਂ ਆਪਾਂ ਕਈ ਪੈਲੀਆਂ ਦੇ ਵਿੱਚ ਸੁੱਕੇ ਪਾਈ ਸੀ ਇਹ ਕੱਦੂ ਕਰਨ ਤੋਂ ਪਹਿਲਾਂ, ਤੇ ਇਹਨਾਂ ਪੈਲੀਆਂ ਦੇ ਵਿੱਚ ਆਪਾਂ ਝੋਨੇ ਦੇ ਉੱਤੇ ਪਾ ਰਹੇ ਹਾਂ ਤੇ ਉੱਥੇ ਸੁੱਕੇ ਪਾਈ ਸੀ ਤੇ ਦੋਵਾਂ ਦਾ ਦਾ ਰਿਜ਼ਲਟ ਬਹੁਤ ਵਧੀਆ ਵਾ। ਤੇ ਸੁੱਕੇ ਥੋੜ੍ਹੀ ਜਿਹੀ ਖੇਚਲ ਘੱਟ ਹੁੰਦੀ ਹੈ, ਇੱਥੇ ਖੋਬੇ ਵਿੱਚ ਪਾਉਣ ਦੀ ਥੋੜ੍ਹੀ ਖੇਚਲ ਵੱਧ ਹੁੰਦੀ ਕਿਉਂਕਿ ਜ਼ੋਰ ਵੱਧ ਲੱਗਦਾ, ਲੇਬਰ ਘੱਟ ਮਿਲਦੀ ਹੈ। ਸੋ ਇੰਨੀ ਕੁ ਮਿਹਨਤ ਆਪ ਵੀ ਕਰਨੀ ਪੈਂਦੀ ਹੈ। ਤੇ ਆ ਤੁਸੀਂ ਉਹ ਝੋਨਾ ਵੇਖ ਰਹੇ ਹੋ, ਇਹ ਸੋਲਾਂ ਬਾਨਵੇਂ ਵੈਰਾਈਟੀ ਜੀ, ਲਗਭਗ ਸੱਤ ਕੁ ਦਿਨਾਂ ਦੀ ਹੋਈ ਹੈ ਤੇ ਇਹ ਤੁਰ ਪਈ ਹੈ। ਤੇ ਅੱਜ ਤੋਂ ਚੌਂ ਕੁ ਦਿਨਾਂ ਬਾਅਦ ਇਹਨੂੰ ਫਿਰ ਜਦੋਂ ਦਸਾਂ ਕੁ ਬਾਰਾਂ ਦਿਨਾਂ ਦੀ ਹੋਏਗੀ ਤੇ ਇਹਨੂੰ ਯੂਰੀਆ ਪਹਿਲੀ ਖਾਦ ਦੀ ਡੋਸ ਵਿੱਚ ਪਾਵਾਂਗੇ। ਤੇ ਹੋਰ ਇੱਕ ਇਹਨੂੰ ਆ ਸੁਪਰ ਆ ਪਹਿਲੀ ਖਾਦ ਦੇ ਨਾਲ ਥੋੜ੍ਹੀ ਜਿਹੀ ਆਪਾਂ ਪਾ ਰਹੇ ਹਾਂ ਜੀ ਇੱਕ ਪਹਿਲੀ ਵਾਰ ਇਸ ਵਾਰ ਫੰਗੀਸਾਈਡ ਕੋਈ ਦਵਾਈ ਹੈ ਜੀ। ਤੇ ਕਿਉਂਕਿ ਇਸ ਵਾਰ ਥੋੜ੍ਹੇ ਜਿਹੇ ਝੰਡੇ ਪੱਤੇ ਪਨੀਰੀ ਦੇ ਵਿੱਚ ਆਏ ਸੀ ਕਿਉਂਕਿ ਝੋਨਾ ਅਗੇਤਾ ਸੀ, ਤਾਂ ਤੁਸੀਂ ਵੇਖ ਸਕਦੇ ਹੋ ਆਹ ਆਪਾਂ ਖਾਦ ਰਲਾ ਕੇ ਰੱਖੀ ਹੈ ਤੇ ਇੱਕ ਇੱਕ ਬੋਰੀ ਇਹ ਸੁਪਰ ਦੀ ਤੇ ਵਿੱਚ ਸੁਪਰ ਦੇ ਵਿੱਚ ਆ ਹੈਗੀਆਂ ਜੀ, ਵਿੱਚ ਜ਼ਿੰਕ ਹੈਗੀ ਹੈ ਜੀ, ਬੋਰਨ ਹੈਗੀ ਹੈ ਜੀ, ਫਾਸਫੋਰਸ ਹੈਗੀ ਹੈ ਜੀ ਤੇ ਸਲਫਰ ਹੈਗੀ ਹੈ ਜੀ। ਤੇ ਇਹ ਸਾਰੀਆਂ ਮਾਤਰਾ ਜੇ ਹੈਗੀਆਂ ਜੀ। ਤੇ ਉਹ ਆਪਾਂ ਸੱਠ ਪਰਸੈਂਟ ਵਾਲੀ ਪਟਾਸ ਪਾ ਰਹੇ ਅੱਧੀ ਬੋਰੀ ਤੇ ਇੱਕ ਫੁੱਲ ਬੋਰੀ ਪਾ ਰਹੇ ਹਾਂ ਜੀ ਆਹ ਵਾਲੀ। ਤੇ ਉਹਦੇ ਵਿੱਚ ਆ ਫੰਗੀਸਾਈਡ ਆਹ ਵਾਲੀ ਦਵਾਈ ਤੁਸੀਂ ਵੇਖ ਸਕਦੇ ਹੋ ਇਹ ਆਹ ਲਈ। ਤੇ ਇਹ ਫੰਗੀਸਾਈਡ ਇੱਕ ਪੈਕਟ ਕਿੱਲੇ ਦਾ ਪਾ ਰਹੇ, ਅੱਧਾ ਕਿਲੋ, ਮਤਲਬ ਇੱਕ ਪੈਕਟ ਪਾ ਰਹੇ ਦੋ ਕਿੱਲਿਆਂ 'ਚ, ਯਾਨੀ ਕਿ ਢਾਈ ਸੌ ਗ੍ਰਾਮ ਪਾ ਰਹੇ ਜੀ ਇੱਕ ਕਿੱਲੇ ਦੇ ਵਿੱਚ। ਤੇ ਆਹ ਲਾਉਣ ਤੋਂ ਬਾਅਦ ਇੱਦਾਂ ਦੀ ਹੋ ਜਾਂਦੀ ਹੈ। ਤੇ ਆ ਪਹਿਲੀ ਵਾਰ ਦਾਣੇਦਾਰ ਪਟਾਸ ਆਈ ਹੈ ਜੀ, ਜਿਹੜੀ ਸੱਠ ਪਰਸੈਂਟ ਹੁੰਦੀ ਹੈ, ਤੇ ਉਹ ਪਾ ਰਹੇ ਹਾਂ ਤੇ ਨਾਲ ਸੁਪਰ ਪਾ ਰਹੇ ਹਾਂ। ਤੇ ਜਿਹੜੀ ਆ ਫੰਗੀਸਾਈਡ ਦਵਾਈ ਆਪਾਂ ਪਹਿਲੀ ਵਾਰ ਪਾਏ ਪਾ ਰਹੇ ਹਾਂ। ਪਹਿਲਾਂ ਆਪਾਂ ਸਪਰੇਆਂ ਕਰਦੇ ਰਹੇ ਸੀ ਕਿਉਂਕਿ ਐਤਕਾਂ ਝੰਡਾ ਰੋਗ ਸਾਡੇ ਕੋਲ ਪਨੀਰੀ ਦੇ ਵਿੱਚ ਇੰਨਾ ਖਾਸ ਕਰਕੇ ਕੰਟਰੋਲ ਨਹੀਂ ਹੋਇਆ ਤੇ ਆਇਆ ਵੀ ਇਹ ਜ਼ਿਆਦਾ ਸੀ। ਤੇ ਕਿਉਂਕਿ ਅਗੇਤਾ ਸੀ ਮਤਲਬ ਇਸ ਵਾਰ ਝੋਨਾ basmati ਦਾ ਪੰਦਰਾਂ ਕੁ ਦਿਨ, ਤੇ ਪਿਛਲੀ ਵਾਰ ਸਿਰਫ ਇੱਕ ਦੋ ਸਪਰੇਅ ਨਾਲ ਸੜ ਗਿਆ ਸੀ, ਕੋਈ ਝੰਡਾ ਪੱਤਾ ਨਹੀਂ ਸੀ ਆਇਆ ਸੀ। ਸੋ ਇੱਕ ਇਸ ਵਾਰ ਕਰਕੇ ਅਗੇਤਾ ਹੋਣ ਕਰਕੇ ਤੇ ਇਸ ਵਾਰ ਝੰਡਾ ਪੱਟੇ ਪੱਤੇ ਦਾ ਜਿਹੜਾ ਲੌਂਗ ਬੂਟੇ ਵਿੱਚ ਲੰਬੇ ਬੂਟੇ ਨਿਕਲਦੇ ਨੇ ਉਹ ਪਨੀਰੀ ਦੇ ਵਿੱਚ ਵੀ ਆਏ ਸੀ। ਸੋ ਉਹਨਾਂ ਨੂੰ ਹੋਰ ਨਾ ਨਿਕਲਣ, ਇਸ ਕਰਕੇ ਆਪਾਂ ਇਹ ਖਾਦ ਦੇ ਵਿੱਚ ਰਲਾ ਕੇ ਪਹਿਲੀ ਖਾਦ ਦੇ ਵਿੱਚ ਪਾ ਰਹੇ ਹਾਂ ਤੇ ਫਿਰ ਪਹਿਲੀ ਯੂਰੀਆ ਪਾਵਾਂਗੇ ਤੇ ਉਹਦੇ ਵਿੱਚ ਵੀ ਪਾਵਾਂਗੇ ਤੇ ਫਿਰ ਇੱਕ ਵੀਡੀਓ ਸਾਂਝੀ ਕਰਾਂਗੇ। ਸੋ ਇਹ ਸੋਲਾਂ ਬਾਨਵੇਂ ਵੈਰਾਈਟੀ ਹੈ ਜੀ, ਤੁਸੀਂ ਵੇਖ ਸਕਦੇ ਹੋ। ਤੇ ਅੱਜ ਉਹਨੂੰ ਸੱਤਾਂ ਦਿਨਾਂ ਬਾਅਦ ਅੱਜ ਉਹਨੂੰ ਪਹਿਲੇ ਪਹਿਲੀ ਡੋਸ ਖਾਦ ਦੀ ਪਾ ਰਹੇ ਹਾਂ ਜੀ, ਤੇ ਪਟਾਸ਼, ਜ਼ਿੰਕ ਤੇ ਇੱਕ ਫੰਗੀਸਾਈਡ ਦਵਾਈ। ਸੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਦੇ ਲਈ।